ਅਸੀਂ ਰੂਹਾਂ ਦੀ ਦਿੱਤੀ ਸੀ ਦਾਅਵੇਦਾਰੀ, ਤੇ ਖੌਰੇ ਕੀ ਗੁਨਾਹ ਹੋ ਗਿਆ। ਇੱਕੋ ਜ਼ਿੰਦਗੀ ਦਾ ਖਾਬ ਸੀ ਸਜਾਇਆ, ਕਿ ਉਹ ਵੀ ਤਬਾਹ ਹੋ ਗਿਆ। ਪੀੜਾਂ ਗੁੱਝੀਆਂ ਚ ਰੂਹਾਂ ਏਦਾਂ ਰੁੱਝੀਆਂ, ਕਿ ਹਾਸੇ ਤਾਂ ਜਿੱਦਾਂ ਯਾਦ ਨਹੀਂ ਰਹੇ। ਉਹਦੇ ਨਾਲ ਜਿਹੜੇ ਰੰਗ ਸੀ ਜਹਾਨ ਦੇ, ਉੱਦਾਂ ਦੇ ਉਹਦੇ ਬਾਅਦ ਨਹੀਂ ਰਹੇ। ਪੀੜਾਂ ਗੁੱਝੀਆਂ ਚ ਰੂਹਾਂ ਏਦਾਂ ਰੁੱਝੀਆਂ, ਕਿ ਹਾਸੇ ਤਾਂ ਜਿੱਦਾਂ ਯਾਦ ਨਹੀਂ ਰਹੇ। ਉਹਦੇ ਨਾਲ ਜਿਹੜੇ ਰੰਗ ਸੀ ਜਹਾਨ ਦੇ, ਉੱਦਾਂ ਦੇ ਉਹਦੇ ਬਾਅਦ ਨਹੀਂ ਰਹੇ।
ਇਹ ਕਿਹੜਾ ਸਵੇਰੇ ਸਵੇਰੇ ਮੇਰੀ ਨੀਂਦ ਦਾ ਦੁਸ਼ਮਣ? ਲੈ, ਇਹਦੇ ਪੇਕਿਆਂ ਨੂੰ ਕੀ ਹੋ ਗਿਆ ਸਵੇਰੇ ਸਵੇਰੇ ਅੱਜ ਓਏ? ਇਹਨਾਂ ਨੂੰ ਕਿੱਥੋਂ ਚੇਤਾ ਆ ਗਿਆ ਅੱਜ? ਆਪਾਂ ਨੇ ਕੋਈ ਚਾਹ ਨਹੀਂ ਪੀਤੀ, ਕੋਈ ਪਾਣੀ ਨਹੀਂ, ਸਵੇਰੇ ਸਵੇਰੇ ਫੋਨ ਲਾਤਾ ਇਹਨਾਂ ਨੇ। ਇਹਦੀ ਕਰਤੂਤ ਹੋਣੀ ਸਾਰੀ। ਅਰੇ ਫਿਰ ਇਹੋ ਹੀ ਗੱਲ। ਸੁਮਨ, ਆ ਤੇਰੀ ਮਾਂ ਦਾ ਫੋਨ ਆਇਆ, ਫੜ।
ਹਾਂਜੀ, ਤੇ ਗੱਲ ਨਹੀਂ ਗੱਲ।
ਮੇਰੇ ਨਾਲ ਨਾ ਕੀ ਗੱਲ ਕਰਨੀ ਆ, ਤੂੰ ਹੀ ਕਰਕੇ ਦੱਸਣੀ ਆ ਤੇ ਤੂੰ ਆ।
ਸਤਿ ਸ਼੍ਰੀ ਅਕਾਲ ਮੰਮੀ। ਠੀਕ ਹੈ, ਵਧੀਆ, ਤੁਸੀਂ ਸੁਣਾਓ? ਹਾਲ ਕਾਹਦਾ ਮੰਮੀ, ਕੋਈ ਹਾਲ ਨਹੀਂ।
ਮਨ ਉਹ ਤਾਂ ਰੋਣ ਕਿਉਂ ਡਈ ਆ? ਹੈਂ, ਗੱਲ ਦੱਸ ਵੀ ਕੀ ਹੋਈ ਆ?
ਰੋਵਾਂ ਨਾ ਤੇ ਹੋਰ ਕੀ ਕਰਾਂ?
ਮੈਂ ਤੇਰੇ ਵੀਰਾਂ ਤੋਂ ਚੋਰੀ ਆਣ ਕੇ ਡਈ ਆ ਫੋਨ ਕਰਨ, ਜੇ ਉਹਨਾਂ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਪਤਾ ਉਹਦੇ ਅੱਗੇ ਅੱਗ ਦੀ ਨਾੜ ਵਾ।
ਉਹ ਤੁਹਾਡਾ ਜਵਾਈ ਹੈ, ਸ਼ਰਾਬ ਪੀਣੋਂ ਨਹੀਂ ਹਟਦਾ। ਅੱਜ ਸ਼ਰਾਬ ਪੀਣ ਡਿਆ, ਕੱਲ ਨੂੰ ਹੋਰ ਵੀ ਕੋਈ ਨਸ਼ਾ ਕਰੂਗਾ ਤੇ ਫਿਰ ਮੈਂ ਕੀ ਕਰੂੰਗੀ?
ਜੇ ਬਹੁਤੀ ਗੱਲ ਵਾ ਤੇ ਮੈਂ ਆ ਜਾਂ ਤੈਨੂੰ ਲੈ ਜਾਂ। ਖੁਸ਼ੀ ਖੁਸ਼ੀ ਰਿਹਾ ਕਰ ਤੇ ਐਵੇਂ ਮਨ ਦੇ ਵਿੱਚ ਨਾ ਕਰ ਕੁਝ ਵੀ, ਬੱਚੇ ਤੇ ਕੀ ਅਸਰ ਪਏਗਾ।
ਆਹੋ, ਤੇ ਤੁਸੀਂ ਵੀ ਕਰੀ ਜਾਂਦੇ ਬੜੇ ਸੌਖੇ ਸੌਖੇ, ਸੌਖੀ ਰਹੇਗੀ, ਸਵਾਹ ਸੌਖੀ ਰਹਿਣਾ ਮੈਂ।
ਚੰਗਾ ਭਲਾ ਤਾਂ ਹੈਗਾ ਸੀ, ਉਹਨੂੰ ਹੋਇਆ ਕੀ ਉਹਨੂੰ? ਇਹਨਾਂ ਸਤਾਉਣ ਕਾਹਤੋਂ ਲੱਗ ਪਿਆ ਵਾ ਉਹ? ਹੈਂ? ਚੱਲ ਵੀ ਆਉਣੀ ਆ ਫਿਰ। ਆਹੋ, ਆਣ ਕੇ ਤੇ ਲੈ ਜਾਨੀ ਚਾਰ ਦਿਨ ਤੈਨੂੰ।
ਹਾਂਜੀ ਮੰਮੀ, ਆ ਜਾਓ ਫਿਰ, ਕੋਈ ਗੱਲ ਨਹੀਂ। ਮੇਰਾ ਵੀ ਨਹੀਂ ਜੀ ਲੱਗਣ ਡਿਆ। ਹਾਂ, ਆ ਜਿਓ, ਕੋਈ ਨਹੀਂ।
ਹੋ ਗਿਆ ਰੋਣ ਧੋਣ ਸਵੇਰੇ ਸਵੇਰੇ? ਬਸ ਕਿ ਰਹਿ ਗਿਆ ਸੀ ਕੁਛ ਦੱਸਣ ਨੂੰ? ਦੱਸ ਦੇਣਾ ਸੀ ਹੋਰ ਕੁਛ। ਹੈਂ?
ਕੀ ਦੱਸਣਾ, ਤੁਹਾਡੀ ਸੱਚਾਈ ਦੱਸਣ ਡਈ, ਹੋਰ ਮੈਂ ਕੀ ਦੱਸ ਦਿੱਤਾ ਉਹਨਾਂ ਨੂੰ?
ਸੱਚਾਈ ਮੇਰੀ ਦੱਸਤੀ ਤੂੰ ਜਿਹੜੀ। ਮੈਂ ਕੱਪੜੇ ਕਰਦਾ ਤੇਰੇ ਪੈਕ। ਬੜਾ ਕਹਿਣੀ ਆਜੋ ਆਜੋ। ਮੈਂ ਤੈਨੂੰ ਬੈਗ ਤੈਨੂੰ ਮੈਂ ਤਿਆਰ ਕਰਕੇ ਦਿੰਦਾ ਨਾ ਤੇ ਜਾ।
ਨਹੀਂ, ਮੈਂ ਆਪੇ ਕਰ ਲੂੰ, ਤੁਹਾਨੂੰ ਨਹੀਂ ਲੋੜ ਕਰਨ ਦੀ।
ਤੇ ਜੇ ਉਸੇ ਮਾਂ ਦੀ ਧੀ ਆ ਨਾ ਤੇ ਆਵੀਂ ਨਾ, ਇਹ ਘਰ ਪੈਰ ਨਾ ਪਾਵੀਂ ਫਿਰ।
ਨਹੀਂ ਹੁੰਦੀ, ਜੇ ਤੁਸੀਂ ਇੰਨੇ ਦੁਖੀ ਹੋ ਗਏ, ਮੈਂ ਨਹੀਂ ਆਉਂਦੀ ਇੱਥੇ। ਇੱਥੇ ਆਣ ਕੇ ਕਿਹੜਾ ਮੈਂ ਸੋਗ ਪਾ ਲਿਆ, ਚੌਵੀ ਘੰਟੇ ਅੰਦਰ ਵਾੜ ਹਟਦੇ।
ਅੰਦਰ ਬਾੜ ਛੱਡਦੇ ਆ। ਸਵੇਰੇ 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 ਚੁਗਲੀਆਂ ਮੇਰੀਆਂ, ਸਵੇਰੇ ਸਵੇਰੇ ਚੁਗਲੀਆਂ ਮੇਰੀਆਂ। ਅੱਜ ਜੇ ਮੇਰੇ ਮਾਂ ਮਾਂ ਬੁੱਢਾ ਗਏ ਆ ਨਾ ਤੇ ਅੱਜ ਇਹ ਬਸ ਆ ਇਧਰੋਂ ਫੋਨ ਆ ਗਿਆ, ਜੇ- ਯਾਨੀ ਮੇਰੀ ਜਾਨ ਨਹੀਂ ਛੱਡਣੀ ਤੁਸੀਂ।
ਮੈਂ ਤੁਹਾਨੂੰ ਕਦੇ ਸਤਾਇਆ ਹੀ ਨਹੀਂ ਹੈਗਾ, ਸਿੱਧੀ ਗੱਲ ਹੈ।
ਅੱਗੇ ਮੇਰਾ ਬੁੱਢਾ ਜਾਨ ਖਾ ਲੈਂਦਾ ਵਾ, ਹੈ? ਹੁਣ ਉਹ ਅੱਜ ਗਏ ਆ ਨਾ ਤੇ ਮੈਂ ਕਿਹਾ ਚੱਲ ਸੁੱਖ ਦੀ ਚੈ ਕਿਤੇ ਨੀਂਦ ਸੌਵਾਂਗਾ ਮੈਂ। ਤੇ ਅੱਜ ਸਵੇਰੇ ਸਵੇਰੇ ਤੇਰੀ ਮਾਂ ਨੇ ਫੋਨ ਕਰਤਾ ਤੇ ਉਹਨੂੰ ਦੱਸਣ ਡਈ ਹੈ ਇਹ ਕੀ ਕਰਦਾ ਕੀ ਨਹੀਂ, ਕੀ ਕਰਕੇ ਸੌਣਾ ਮੈਂ।
ਹੋਰ ਇਹਦੇ ਨਾਲੋਂ ਰਹਿ ਵੀ ਕੀ ਗਿਆ ਹੁਣ, ਘੱਟ ਵੀ ਕੀ ਕਰਨ ਡੇ ਤੁਸੀਂ?
ਮੈਂ ਸ਼ਰਾਬ ਪੀਣਾ, ਤੇਰਾ ਖੂਨ ਤੇ ਨਹੀਂ ਪੀਂਦਾ।
ਅੱਜ ਸ਼ਰਾਬ ਪੀਂਦੇ, ਕੱਲ ਹੋਰ ਵੀ ਕੋਈ ਨਸ਼ਾ ਕਰੋਗੇ।
ਹਾਂ ਕਰਾਂਗਾ ਫਿਰ, ਮੇਰੀ ਮਰਜ਼ੀ।
ਆਹੋ, ਤੁਹਾਡੀ ਮਰਜ਼ੀ। ਤਾਂ ਫਿਰ ਜਿਹੜੀਆਂ ਮਰਜ਼ੀਆਂ ਕਰਨੀਆਂ ਕਰ ਲਿਓ, ਮੈਨੂੰ ਜਾਣ ਦਿਓ ਬਸ।
ਤੇ ਜਾ, ਮੈਂ ਤੈਨੂੰ ਰੋਕਿਆ ਵਾ? ਮੈਂ ਤੈਨੂੰ ਕਦੋਂ ਕਿਹਾ ਵਾ ਵੀ ਮੇਰੇ ਸਾਹ ਨਹੀਂ ਚੱਲਦੇ ਤੇਰੇ ਬਿਨਾਂ? ਮੈਨੂੰ ਜਾਣ ਦੋ, ਮੈਨੂੰ ਜਾਣ ਦੋ। ਕਹਿ ਫਿਰ ਉਹਨੂੰ ਆਪਣੀ ਮਾਂ ਨੂੰ ਵੀ ਮੈਨੂੰ ਲੈ ਜੇ ਆ ਕੇ ਤੇ ਬੈਗ ਤੇਰਾ ਮੈਂ ਤਿਆਰ ਕਰਦਾ, ਠੀਕ ਆ?
ਨਹੀਂ, ਮੈਂ ਆਪੇ ਕਰ ਲੂੰਗੀ, ਉਹ ਲੱਗੇ ਆਉਣ ਤੇ ਮੈਂ ਚੱਲੀ ਜੇ ਬਸ। ਮੈਨੂੰ ਨਾ ਰੋਕਿਓ।
ਆਉਣ ਲੱਗੇ ਆ। ਉਹ ਐਮਐਲਏ ਆ, ਆਉਣ ਲੱਗੀ ਆ, ਕਿੱਡਾ ਧਮਕੀ ਦਿੰਦੀ ਮੈਨੂੰ। ਸਵੇਰੇ ਸਵੇਰੇ ਨਾ ਚਾਹ ਨਾ ਪਾਣੀ ਤੇ ਸਵੇਰੇ ਸਵੇਰੇ ਡਈਆਂ ਕਿੱਡੀਆਂ ਚੁਗਲੀਆਂ ਕਰਨ। ਇਹੋ ਜਿਹੀਆਂ ਮਾਵਾਂ ਨੇ ਜਿਹਨਾਂ ਧੀਆਂ ਦੇ ਘਰ ਵਸਾਉਣੇ ਆ। ਪੀਂਦਾ ਮੈਂ ਤੈਨੂੰ ਲੈ ਜੰਨੀ ਆ ਇਹ ਤੇ ਲੈ ਜਾ, ਤੋਰੀ ਕਿਉਂ ਸੀ? ਮੈਂ ਧੱਕੇ ਨਾਲ ਲਿਆਇਆ ਸੀ। ਉਦੋਂ ਤਾਂ ਇਹ ਮੁੰਡਾ ਬੜਾ ਸੋਹਣਾ, ਸਾਨੂੰ ਬੜਾ ਪਸੰਦ ਵਾ। ਹੁਣ ਉਹ ਮੁੰਡਾ ਇਹਨਾਂ ਨੂੰ ਬੁਰਾ ਲੱਗਣ ਡਿਆ ਪਿਆ।
ਮੁੰਡਾ ਇਹਨਾਂ ਦੀ ਮਰਜ਼ੀ ਨਾਲ ਜੀਵੇ ਫੇਰ ਠੀਕ ਵਾ, ਆਪਣੀ ਮਰਜ਼ੀ ਨਾਲ ਜ਼ਿੰਦਗੀ ਜੀਵੇ ਤੇ ਫੇਰ ਗਲਤ। ਲੈ ਜੰਨੀ ਮੈਂ ਤੈਨੂੰ ਆ ਕੇ ਲੈ ਜਾ ਫਿਰ ਆ ਕੇ, ਮੈਂ ਵੀ ਆਪਣੇ ਪਿਓ ਦਾ ਨਹੀਂ ਰੋਕਿਆ ਤੇ ਤੈਨੂੰ।
ਟੈਨਸ਼ਨ 'ਚ ਹੀ ਪੈ ਗਈ ਆ ਮੈਂ ਤੇ, ਬੜੀ ਟੈਨਸ਼ਨ ਵਾ ਮਨ ਦੇ ਉੱਤੇ। ਜੇ ਮੈਂ ਜਾ ਕੇ ਥੱਲੇ ਦੱਸਿਆ ਮੁੰਡਿਆਂ ਨੂੰ ਤੇ ਮੁੰਡਿਆਂ ਨੇ ਆਖਣਾ ਵੀ ਚੰਗੀ ਗੱਲ ਹੀ, ਉਹਨਾਂ ਨੇ ਫੜ ਕੇ ਤੈਨੂੰ ਆਂਦੇ ਹੁੰਦੇ ਫੈਂਟਾ ਲਾ ਛੱਡਣਾ ਵਾ। ਤੇ ਕੀ ਕਰਾਂ ਹੁਣ, ਬੜੀ ਬਿਪਤਾ ਦੇ ਵਿੱਚ ਪੈ ਗਈ ਮੈਂ ਤੇ। ਜਾਂਦੀ ਹਾਂ ਤੇ ਚਾਰ ਦਿਨ ਕੁੜੀ ਨੂੰ ਲਿਆਈ ਆਉਂਦੀ ਜਾ ਕੇ, ਇੱਥੇ ਆਏਗੀ ਮਨ ਉਹਦਾ ਹੋਰ ਤੇ ਹੋਰ ਤੇ ਪਏਗਾ ਤੇ ਇੰਨੇ ਦੇ ਨਾਲ ਉਹਦੀ ਵਿਚਾਰੀ ਦੀ ਬਿਪਤਾ ਦੂਰ ਹੋ ਜਾਏਗੀ। ਮਾਪੇ ਹੀ ਹੁੰਦੇ ਆ ਜਿਹੜੇ ਲਿਆਉਂਦੇ ਆ।
ਹੌਸਲਾ ਹੀ ਰੱਖ ਤੂੰ, ਠੀਕ ਹੈ। ਚਲੋ ਜੋ ਹੋਣਾ ਸੀ ਹੋ ਗਿਆ, ਹੁਣ ਗੁਰਵਰ ਵੱਲ ਤੂੰ ਧਿਆਨ ਦੇਣਾ ਕੱਲੀ ਨੇ, ਤੇ ਹੁਣ ਤੂੰ ਹੀ ਆ ਮਾਂ ਵੀ ਤੇ ਪਿਓ ਵੀ।
ਪਰ ਦੀਦੀ ਹੌਸਲਾ ਵੀ ਨਹੀਂ ਨਾ ਹੁੰਦਾ ਮੈਨੂੰ।
ਤੇ ਨਹੀਂ ਆਉਂਦਾ ਪਰ ਕਰਨਾ ਪੈਣਾ ਹੁਣ, ਕਰੇਂਗੀ ਤੇ ਫੇਰ ਹੀ ਹੈ ਨਾ।
ਮੈਂ ਤੇ ਇਹੋ ਹੀ ਸੋਚਦੀ ਆ ਵੀ ਕੀ ਉਹਦੇ ਇੱਕ ਬੰਦੇ ਦੇ ਸ਼ੱਕ ਨੇ ਮੈਨੂੰ ਕਿੱਥੇ ਲਿਆ ਕੇ ਖੜਾ ਕਰਤਾ ਵਾ।
ਹੂੰ। ਕਿੰਨਾ ਤੁਹਾਨੂੰ ਪੁਲਿਸ ਤੇ ਯਕੀਨ ਸੀ ਕਿ ਚੱਲ ਅੱਜ ਨਹੀਂ ਕੱਲ ਪਤਾ ਕੁਝ ਨਾ ਲੱਗੇਗਾ, ਤੇ ਪਰ ਕੁਛ ਵੀ ਨਹੀਂ ਪਤਾ ਲੱਗਾ ਤੇ ਕੀ ਲੱਗਾ।
ਸਾਰਿਆਂ ਤੋਂ ਪਹਿਲਾਂ ਵਿਸ਼ਵਾਸ ਤੋੜਿਆ ਸੁੱਖ ਹੋਣਾ ਨੇ, ਉਹ ਤੋਂ ਬਾਅਦ ਪੁਲਿਸ ਤੇ ਵਿਸ਼ਵਾਸ ਕਰ ਛੱਡਿਆ, ਕਰ ਹੀ ਛੱਡਿਆ ਵੀ ਅੱਜ ਦੱਸਣਗੇ ਪਤਾ, ਕੱਲ੍ਹ ਦੱਸਣਗੇ।
ਹੂੰ ਹੂੰ ਹੂੰ
ਉਹ ਤੋਂ ਬਾਅਦ ਇਹਨਾਂ ਨੇ ਵੀ ਕੱਖ ਨਹੀਂ, ਬਸ ਇੰਨਾ ਕੁ ਦੱਸ ਕੇ ਪੱਲਾ ਝਾੜਤਾ ਵੀ ਉਹ ਵੀ ਖਤਮ ਕਰਤਾ ਵਾ ਇਹਨਾਂ ਨੇ।
ਹੂੰ ਹੂੰ।
ਹੁਣ ਉਹਨਾਂ ਨੂੰ ਜੇ ਸਜ਼ਾ ਵੀ ਹੋ ਗਈ ਤੇ ਮੈਂ ਕੀ ਕਰਨਾ ਵਾ ਸਜ਼ਾ ਨੂੰ?
ਕੀ ਕਰ ਲੈਣਾ ਸਜ਼ਾ, ਜਿਹੜਾ ਜਾਣਾ ਸੀ ਜੀ ਉਹ ਤੇ ਚੱਲ ਗਿਆ, ਤੇ ਸਜ਼ਾ ਨੇ ਵੀ ਕੀ ਕਰ ਲੈਣਾ।
ਪਰ ਮੈਨੂੰ ਨਾ ਯਕੀਨ ਨਹੀਂ ਹੁੰਦਾ, ਮੈਨੂੰ ਇਦਾਂ ਲੱਗਦਾ ਜਿੱਦਾਂ ਮਨਜੋਤ ਨੇ ਅੱਜ ਆ ਜਾਣਾ ਵਾ।
ਹੂੰ।
ਪਤਾ ਨਹੀਂ ਸਾਰੀ ਰਾਤ ਵੀ ਮੈਂ ਇਹੀ ਸੋਚਦੀ ਰਹੀ ਵੀ ਮਨਜੋਤ ਹੁਣ ਆ ਜਾਣਗੇ, ਹੁਣ ਆ ਜਾਣਗੇ। ਦਿਲ ਨੂੰ ਇਦਾਂ ਨਹੀਂ ਲੱਗਦਾ ਵੀ ਜਿੱਦਾਂ ਕਿਤੇ ਚੱਲ ਗਏ ਆ, ਬਸ ਇਹੀ ਇੱਕ ਆਸ ਜੀ ਆ ਵੀ ਆ ਜਾਣਾ ਵਾ ਉਹਨਾਂ ਨੇ ਵਾਪਸ।
ਪਰ ਹੁਣ ਆਉਣਾ ਕਿੱਦਾਂ ਆ ਜਦੋਂ ਉਹਨਾਂ ਨੇ ਮੁਕਾ ਹੀ ਦਿੱਤਾ, ਤੇ ਹੁਣ ਉਹਨਾਂ ਨੇ ਆਉਣਾ ਕਿੱਥੋਂ ਆ।
ਮੈਂ ਤਾਂ ਅੱਗੇ ਉਹਨੂੰ ਸੁੱਖ ਨੂੰ ਕਿਹਾ ਵੀ ਤੂੰ ਕਿਹੜੇ ਜਨਮਾਂ ਦਾ ਮੇਰੇ ਨਾਲ ਵੈਰ ਕੱਢ ਲਿਆ, ਨਾ ਮਨਜੋਤ ਇਦਾਂ ਦਾ ਹੈਗਾ ਸੀਗਾ।
ਹੂੰ।
ਚੱਲ ਜੇ ਤੇਰੇ ਘਰ ਵਾਲੇ ਨੂੰ ਕਿਤੇ ਸ਼ੱਕ ਹੈਗਾ ਵੀ ਸੀਗਾ, ਬੰਦਾ ਥੋੜਾ ਬਹੁਤਾ ਪਰਖ ਕਰਦਾ ਵਾ ਹਨਾ ਵੀ ਤੂੰ ਵੇਖ।
ਆਪੇ ਤੂੰ ਵੇਖ ਦੋ ਚਾਰ ਦਿਨ, ਤੇ ਇੱਕੋ ਦਿਨ ਹੀ ਵੇਖਿਆ ਤੂੰ ਬੈਠਿਆਂ ਨੂੰ ਤੇ ਉਸੇ ਟਾਈਮ ਹੀ ਮੁਕਾ ਹੀ ਦਿੱਤਾ। ਚਲੋ ਆਫਿਸ ਵਿੱਚ ਆਂਦੀ ਸੀ, ਉਹਨਾਂ ਨੇ ਬਹਿ ਖਲੋ ਕੇ ਗੱਲ ਕਰਨੀ ਸੀ ਜਿਹੜੀ ਕਰਨੀ ਸੀ।
ਤੇ ਹੋਰ ਉਹ ਤੇ ਭੈਣਾਂ ਭਰਾਵਾਂ ਵਾਂਗੂ ਮਨਜੋਤ ਤੇ ਆਪ ਇੱਥੇ ਕਹਿੰਦਾ ਹੁੰਦਾ ਸੀਗਾ, ਮਨਪ੍ਰੀਤ ਰੋਟੀ ਬਣਦੀ ਆ ਉਹਨਾਂ ਲਈ ਖਾਣੀ ਆ, ਤੇ ਮੈਂ ਉਹਨਾਂ ਨੂੰ ਕਹਿਣਾ ਮੈਂ ਨਾ ਉਹ ਘਰ ਨਹੀਂ ਪਕਾਉਂਦੀਆਂ।
ਤੇ ਹੂੰ ਹੂੰ ਹੂੰ
ਉਹਨਾਂ ਕਹਿਣਾ ਚੱਲ ਫੇਰ ਕੀ ਆ, ਭੈਣਾਂ ਵਰਗੀਆਂ ਵਾ, ਤੇ ਚੱਲ ਜੇ ਉਹ ਟਾਈਮ ਨਾਲ ਆ ਜਾਂਦੀਆਂ ਵਾ ਤੇ ਇੰਨਾ ਹੀ ਬੜਾ ਵਧੀਆ ਵਾ।
ਹੂੰ। ਹਾਂਜੀ। ਚਲ ਇਹ ਤੇ ਭੈਣਾਂ ਵਾਂਗੂ ਸਮਝਦਾ ਸੀ।
ਕਿੱਥੇ ਉਹ ਫਿਊਚਰ ਦੇ ਸੁਪਨੇ ਵੇਂਦਾ ਫਿਰਦਾ ਸੀਗਾ, ਇੰਨਾ ਨਹੀਂ ਪਤਾ ਵੀ ਤੂੰ ਕਿਹੜੇ ਚੱਕਰਾਂ 'ਚ ਫਸ ਜਾਣਾ।
ਕਿੱਡਾ ਜ਼ਾਲਮ ਬੰਦਾ ਆ, ਕਿੱਦਾਂ ਉਹਦਾ ਜੀਅ ਕੀਤਾ ਮਾਰਨ ਨੂੰ।
ਕੀ ਹੋਇਆ ਮਨਪ੍ਰੀਤ, ਕਿਉਂ ਇਦਾਂ ਕਿਹਾ ਉਹਨਾਂ ਨੂੰ?
ਦੀਦੀ ਹੁਣ ਕੀ ਆ, ਹਜੇ ਕਹਿੰਦੇ ਅੱਜ ਵੀ ਨਹੀਂ ਆਇਆ ਜਾਣਾ ਸਾਡੇ ਕੋਲ, ਕੱਲ ਨੂੰ ਆਇਆ ਜਾਣਾ ਵਾ।
ਤੇ ਤੂੰ ਦੱਸਿਆ ਕਿੱਦਣ ਸੀ?
ਦੱਸਿਆ ਤੇ ਮੈਂ ਕੱਲ ਰਾਤ ਦਾ ਹੀ ਆ।
ਤੇ ਪਰ ਫੇਰ ਵੀ ਉਹਨਾਂ ਦਾ ਟਾਈਮ ਤੇ ਲੱਗਣਾ, ਮਜਬੂਰੀ, ਉਹ ਵੀ ਬਾਹਰ ਬੈਠੇ ਆ, ਉਹ ਕਿਹੜੇ ਲਾਗੇ ਜਿਹੜੇ ਆ ਛੇਤੀ ਨਾ ਆ ਜਾਣਗੇ। ਤੇ ਉਹਨਾਂ ਨੂੰ ਟਾਈਮ ਤੇ ਲੱਗਣਾ, ਚੱਲ ਕੱਲ ਕਹਿੰਦੇ ਆ ਹੀ ਜਾਣਗੇ ਕੱਲ। ਹੂੰ
ਪਰ ਦੀਦੀ ਹੁਣ ਮੇਰੇ ਤੇ ਜਿੰਨੀ ਦੁੱਖ ਦੀ ਘੜੀ ਬਣੀ ਆ, ਕੋਈ ਨਾ ਕੋਈ ਤੇ ਮੇਰੇ ਲਾਗੇ ਹੋਣਾ ਹੀ ਚਾਹੀਦਾ। ਹੁਣ ਜੇ ਤੁਸੀਂ ਵੀ ਨਾ ਆਓ, ਮੈਂ ਤੇ ਇਕੱਲੀ ਆ ਨਾ, ਪੈ ਗਈ ਪੂਰੀ।
ਹੂੰ ਹੂੰ ਪੈ ਤੇ ਗਏ, ਪਰ ਹੁਣ ਕੀ ਕਰਨਾ, ਉਹਨਾਂ ਦੀ ਵੀ ਮਜਬੂਰੀ ਆ, ਬਾਹਰੋਂ ਇੰਨੀ ਛੇਤੀ ਨਹੀਂ ਆਇਆ ਜਾਂਦਾ। ਚਾਹੇ ਤੂੰ ਉਦਣ ਦਾ ਦੱਸ ਦਿੰਦੀ, ਦੱਸਿਆ ਵੀ ਤੂੰ ਰਾਤੀ ਆ ਉਹਨਾਂ ਨੂੰ। ਤੇ ਕੋਈ ਨਹੀਂ, ਹੁਣ ਆ ਜਾਣਗੇ ਇੰਨੀ ਛੇਤੀ, ਹੁਣ ਨਾ ਉਹਨਾਂ ਨੂੰ ਵੀ ਤੰਗ ਕਰ, ਤੇ ਆਪੇ ਆ ਜਾਣਗੇ ਕੱਲ ਉਹ ਵੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬਹਿ ਜਾਓ।
ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਯਾਰ ਮੈਮ ਤੇ ਰੋਣ ਕਿਉਂ ਡਏ ਜੇ? ਕੋਈ ਗੱਲ ਨਹੀਂ, ਹੌਸਲਾ ਰੱਖੋ। ਤੇ ਉਹ
ਹੌਸਲਾ ਕਿੰਨਾ ਕੁ ਰੱਖਣ ਹੁਣ।
ਮੈਨ ਮੈਨੂੰ ਪਤਾ ਲੱਗਾ ਸੀ ਵੀ ਸੁੱਖ ਬਾਕੀ ਹੈ, ਸਾਰਾ ਕੁਝ ਬਿਆਨ ਦੇ ਦਿੱਤੇ ਉਹਨੇ ਤੇ ਉਹਦੇ ਘਰ ਵਾਲੇ ਨੇ।
ਬਿਆਨ ਤੇ ਦੇ ਦਿੱਤੇ ਆ, ਪਰ ਉਹਨਾਂ ਨੇ ਜਿਹੜਾ ਕੰਮ ਕੀਤਾ ਹੁਣ ਵਾਪਸ ਹੀ ਨਹੀਂ ਨਾ ਆਉਣਾ ਉਹਨੇ।
ਕੀ ਹੋਇਆ? ਕੀ ਬਿਆਨ ਦਿੱਤੇ ਉਹਨਾਂ ਨੇ?
ਕਹਿੰਦੇ ਉਹਦੇ ਘਰ ਵਾਲੇ ਨੇ ਮਾਰ ਹੀ ਦਿੱਤਾ ਆ।
ਮਾਰਤਾ ਮਾਰਤਾ ਮਾਰਤਾ?
ਹਾਂਜੀ ਹਾਂਜੀ ਹਾਂਜੀ।
ਨਾ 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 ਨਾ, ਇਸ ਤਰ੍ਹਾਂ ਨਹੀਂ ਹੋ ਸਕਦਾ ਹੋ ਸਕਦਾ ਆ ਜਾਣਾ ਉਹਨਾਂ ਨੇ ਵਾਪਸ।
ਕੋਈ ਗੱਲ ਨਹੀਂ।
ਆਉਣ ਵਾਲੇ ਥਾਂ ਹੀ ਨਹੀਂ ਨਾ ਗਏ ਹੁਣ।
ਕੋਈ ਨਹੀਂ, ਤੁਸੀਂ ਹੌਸਲਾ ਰੱਖੋ, ਉਹਨਾਂ ਨੇ ਆ ਜਾਣਾ ਵਾਪਸ। ਕੋਈ ਨਹੀਂ।
ਨਹੀਂ, ਮਾਰ ਕਿਉਂ ਦਿੱਤਾ? ਕੋਈ ਵਜ੍ਹਾ ਤੇ ਹੋਊਗੀ ਹੀ, ਮਤਲਬ ਮਾਰ ਕਿਉਂ ਦਿੱਤਾ ਫਿਰ?
ਸ਼ੱਕ ਦੀ ਵਜ੍ਹਾ।
ਸ਼ੱਕ ਸ਼ੱਕ।
ਹਾਂ।
ਬੜਾ ਬੇਵਕੂਫ ਬੰਦਾ ਫਿਰ ਉਹ।
ਹੁਣ ਤੂੰ ਵੀ ਨਾਲ ਹੀ ਜਾਂਦੀ ਰਹੀ, ਤੈਨੂੰ ਪਤਾ ਹੀ ਹੋਣਾ ਚਾਹੀਦਾ ਵਾ ਵੀ ਕਿੱਦਾਂ ਦਾ ਸੀਗਾ ਤੁਹਾਡੇ ਸਰ।
ਨਹੀਂ, ਉਹ ਤੇ ਗੱਲ ਹੈ ਮੈਮ, ਉਹ ਤੇ ਸਾਨੂੰ ਸਰ ਦਾ ਚਲੋ ਯਕੀਨ ਆ, ਪਰ ਮੈਂ ਉਹਦੇ ਘਰ ਵਾਲੇ ਦੀ ਗੱਲ ਕੱਢੀ, ਕਿੱਡਾ ਬੇਵਕੂਫ ਬੰਦਾ ਜਿਹਨੂੰ ਆਪਣੀ ਜਨਾਨੀ ਦਾ ਯਕੀਨ ਹੈ ਨਹੀਂਗਾ, ਹਨਾ?
ਤੂੰ ਦੋ ਤਿੰਨ ਦਿਨ ਵੇਖ ਲਾ, ਪਰਖ ਕਰ।
ਵੀ ਦੱਸ ਵੀ ਜੇ ਤੈਨੂੰ ਨਹੀਂ ਯਕੀਨ ਹੈਗਾ ਤੇ ਤੂੰ ਨੌਕਰੀ ਤੇ ਨਾ ਭੇਜ, ਜੇ ਤੂੰ ਏਦਾਂ ਹੀ ਆਂ ਤੇ।
ਹਾਂ। ਹਮ।
ਤੇ ਹੁਣ ਕੀ ਕਹਿੰਦੇ ਆ ਫਿਰ?
ਹੁਣ ਬਸ ਇਹੀ ਕਿ ਅਸੀਂ ਮਾਰਤਾ ਵਾ, ਨਾ ਕੋਈ ਲਾਸ਼ ਲੱਭੀ ਆ ਨਾ ਕੁਛ। ਤੈਨੂੰ ਪਤਾ ਆਪਣੇ ਪੰਜਾਬ ਦੀ ਪੁਲਿਸ ਵੀ ਇਦਾਂ ਦੀ ਆ, ਕੁਛ ਨਹੀਂ, ਬੜੇ ਆਰਾਮ ਦੇ ਨਾਲ ਕੰਮ ਕਰਨ ਦੇ ਆ। ਜੇ ਉਹਦੀ ਗੁੰਮਸ਼ੁਦਾ ਦੀ ਰਿਪੋਰਟ ਲਿਖਾਈ ਸੀ, ਉਹਦੇ ਤੋਂ ਵੀ ਕੁਛ ਨਹੀਂ, ਕਿਸੇ ਨੇ ਨਹੀਂ ਦੱਸਿਆ ਕੁਛ। ਕੁਛ ਪਤਾ ਹੀ ਨਹੀਂ ਲੱਗਣ ਡਿਆ ਵੀ ਕੀ ਬੰਦਾ ਕਰੇ ਤੇ ਕੀ ਨਾ ਕਰੇ।
ਨਹੀਂ ਦੀਦੀ, ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ, ਉਹਨਾਂ ਨੇ ਆ ਜਾਣਾ ਵਾਪਸ।
ਪਰ ਲਵਜੋਤ, ਹੁੰਦਾ ਤੇ ਮੈਨੂੰ ਹੀ ਆ ਵੀ,
ਨਹੀਂ, ਜ਼ਰੂਰੀ ਥੋੜਾ ਇਸ ਤਰ੍ਹਾਂ ਹੁੰਦਾ ਵਾ, ਚਲੋ ਯਕੀਨ ਤੇ ਨਹੀਂ ਹੁੰਦਾ, ਪਰ ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ ਨਾ।
ਪਰ ਹੁਣ ਬੰਦਾ ਹੌਸਲਾ ਰੱਖੇ ਵੀ ਕਰਦੇ। ਦੀਦੀ ਵੀ ਹੁਣ ਇਹੀ ਦਿਲਾਸੇ ਦੇਣ ਦੇ। ਮੈਨੂੰ ਵੀ ਪਤਾ ਕਿ ਮੈਂ ਆਪਣੇ ਬੱਚੇ ਲਈ ਹੁਣ ਮਰਿਆ ਤੇ ਜਾਂਦਾ ਨਹੀਂ ਹੈ ਨਾਲ ਮਰਿਆ ਤੇ, ਪਰ ਹੁਣ ਤੈਨੂੰ ਵੀ ਪਤਾ ਵਾ ਜਿਹੜਾ ਗਿਆ ਵਾ ਉਹਨੇ ਵਾਪਸ ਕਿੱਥੋਂ ਆਉਣਾ ਵਾ। ਮਨ ਤੇ ਮੇਰਾ ਵੀ ਨਹੀਂ ਮੰਨਦਾ ਵੀ ਉਹਨੂੰ ਕੁਝ ਹੋ ਗਿਆ ਹੋਊਗਾ।
ਤੇ ਨਹੀਂ, ਮਤਲਬ ਜਦੋਂ ਉਹ ਕਹਿੰਦੇ ਕਿ ਅਸੀਂ ਮਾਰਿਆ ਵਾ ਜਾਂ ਜਿੱਥੇ ਸੁੱਟਿਆ ਤੇ ਲਾਸ਼ ਲੂਸ਼ ਤੇ ਲੱਭੀ ਨਹੀਂ ਆ ਕੋਈ, ਤੇ ਫਿਰ?
ਕੁਛ ਵੀ ਨਹੀਂ, ਪੁਲਿਸ ਦੀ ਇਨਵੈਸਟੀਗੇਸ਼ਨ ਚੱਲੀ ਜਾਂਦੀ ਆ, ਉਹਨੇ ਚੱਲੀ ਜਾਣਾ ਚੱਲੀ ਜਾਣਾ, ਬਸ ਹੱਥ ਕੱਖ ਵੀ ਨਹੀਂ ਆਉਣ ਡਿਆ।
ਜਦੋਂ ਉਹਨਾਂ ਨੇ ਬਿਆਨ ਹੀ ਦੇ ਦਿੱਤੇ ਅਸੀਂ ਮਾਰ ਹੀ ਦਿੱਤਾ ਹੈ।
ਓਹੋ।
ਤੁਹਾਨੂੰ ਕੋਈ ਸਬੂਤ ਮਿਲਿਆ ਉੱਥੋਂ ਉਹਨਾਂ ਦਾ?
ਸਬੂਤ ਤੇ ਉਹਦਾ ਕੜਾ ਮਿਲਿਆ ਵਾ ਉੱਥੋਂ।
ਕੜੇ ਤੋਂ ਇਹ ਥੋੜੀ ਪਤਾ ਲੱਗਦਾ ਕਿ ਉਹਨਾਂ ਨੇ ਮਾਰ ਹੀ ਦਿੱਤਾ ਵਾ।
ਹਮ।
ਪਰ ਜਦੋਂ ਆਪ ਕਹਿਣ ਡੇ ਆ ਹਨਾ ਆਪਾਂ ਮਾਰ ਕੇ ਉੱਥੇ ਸੁੱਟਤਾ ਵਾ।
ਉਹਨਾਂ ਨੇ ਇਹੀ ਕਿਹਾ ਕਿ ਅਸੀਂ ਮਾਰ ਕੇ ਸੁੱਟ ਦਿੱਤਾ ਹੈ।
ਦੀਦੀ, ਵਾਸ਼ਰੂਮ ਕਿੱਥੇ?
ਇਹ ਇੱਧਰ ਦੀ।
ਚਲੋ ਕੋਈ ਨਹੀਂ, ਹੌਸਲਾ ਰੱਖੋ ਹੁਣ, ਫਿਰ ਕੀ ਕਰ ਸਕਦੇ ਆ।
ਬੱਚਾ ਵੀ ਅਜੇ ਛੋਟਾ ਜਿਹਾ ਆ, ਹੌਸਲਾ ਵੀ ਕਿੰਨਾ ਕਰਨ। ਉਹ ਵੀ ਹੁਣ ਬੋਲਦਾ, ਆਵਾਜ਼ਾਂ ਮਾਰਦਾ, ਪਾਪਾ ਪਾਪਾ ਕਰਦਾ ਆ।
ਉਹ ਤਾਂ ਗੱਲ ਹੈ।
ਹਮ।
ਮਨਜੋਤ ਤਰਸਦੇ ਹੁੰਦੇ ਸੀਗੇ ਵੀ ਮਨਪ੍ਰੀਤ ਇਹਨੇ ਕਦੋਂ ਮੈਨੂੰ ਪਾਪਾ ਕਹਿਣਾ ਵਾ, ਅਸੀਂ ਦੋਵਾਂ ਨੇ ਸਲਾਹਾਂ ਕਰਿਆ ਕਰਨੀਆਂ ਵਾ ਕਿ ਅੱਗੇ ਬਿਜ਼ਨਸ ਕਿੱਦਾਂ ਕਰਨਾ ਵਾ, ਜਾਂ ਤੂੰ ਨਹੀਂ ਸਲਾਹ ਦਿੰਨੀ ਤੇ ਮੈਂ ਆਪਣੇ ਪੁੱਤ ਕੋਲ ਸਲਾਹਾਂ ਲੈ ਲਿਆ ਕਰਨੀਆਂ। ਪਰ ਇੰਨਾ ਨਹੀਂ ਸੀ ਪਤਾ ਵੀ ਇਹਦੇ ਸਟਾਫ ਮੈਂਬਰਾਂ ਨੇ ਸਾਨੂੰ ਆਹ ਦਿਨ ਦਿਖਾ ਦੇਣੇ ਆ। ਉਹ ਤੇ ਕਿਤੇ ਭੈਣਾਂ ਵਾਂਗੂ ਸਮਝਦਾ ਹੁੰਦਾ ਸੀ ਤੇਰੇ ਨਾਲ ਹੀ, ਤੈਨੂੰ ਪਤਾ ਹੀ ਆ ਕਿੰਨਾ ਕਰਦਾ ਹੁੰਦਾ ਸੀਗਾ। ਉਹਨੂੰ ਲੱਗਦਾ ਹੀ ਨਹੀਂ ਹੁੰਦਾ ਸੀਗਾ ਕਿ ਮੇਰੇ ਸਟਾਫ ਦੀਆਂ ਵਾ ਇਹ ਕੁੜੀਆਂ। ਉਹਨੇ ਬਸ ਆਪਣੀਆਂ ਭੈਣਾਂ ਵਾਂਗੂ ਹੀ ਸਮਝਿਆ ਤੁਹਾਨੂੰ ਸਾਰਿਆਂ ਨੂੰ।
ਇਹ ਉਹੀ ਮੁੰਡਾ, ਮੰਨਣ ਚਾਹੇ ਨਾ ਮੰਨਣ, ਜਿਹੜਾ ਮਾਸੀ ਹੁਣਾਂ ਕੋਲ ਆ। ਪਰ ਹੁਣ ਮੈਂ ਉਹਨਾਂ ਨੂੰ ਦੱਸਾਂ ਵੀ ਤੇ ਦੱਸਾਂ ਵੀ ਕਿੱਦਾਂ? ਜੇ ਮੈਂ ਦੱਸਿਆ ਤੇ ਉਹਨਾਂ ਨੇ ਵੀ ਫਸ ਜਾਣਾ, ਉਹ ਵੀ ਮੇਰੇ ਆਪਣੇ ਨੇ, ਪਰ ਹੈ ਤੇ ਉਹੀ ਆ। ਵੇਖਦੀ ਹਾਂ।
ਮਾਸੀ ਨੂੰ ਪਾਉਣੀ ਆ ਫੋਟੋ ਕਿ ਹੁਣ ਦੇਖੋ ਹਾਂ, ਤੁਸੀਂ ਮੇਰੇ ਤੇ ਯਕੀਨ ਨਹੀਂ ਕਰਦੇ, ਮੁੰਡਾ ਤੇ ਉਹੀ ਆ। ਆਪੇ ਵੇਖਣਗੇ ਤੇ ਪਤਾ ਲੱਗੂਗਾ ਹੀ, ਹੈ ਤੇ ਉਹੀ ਆ।
ਲੈ, ਮੇਰੀ ਕਿਸਮਤ ਹੀ ਇਦਾਂ ਦੀ, ਸਵੇਰੇ ਸਵੇਰੇ ਵੱਜਣ ਡਿਆ ਪੈਂਦਾ। ਹੁਣ ਪਤਾ ਨੀ ਕਿਤੇ ਮੈਸੇਜ ਆਈ ਜਾਂਦੇ ਆ। ਲਵਜੋਤ ਕਿਹੜੀਆਂ ਫੋਟੋਆਂ ਪਾਈ ਜਾਂਦੀ ਹੈ ਸਵੇਰੇ ਸਵੇਰੇ? ਆਹ ਕਿਹੜਾ ਗੋਲ ਜਿਹਾ ਬੈੱਡ ਹੋਏ? ਬੈੱਡ ਤੇ ਬੜਾ ਸੋਹਣਾ, ਪਰ ਘਰ ਨਾ ਇਹ ਮਾਸੀ ਦਾ, ਨਾ ਲਵਜੋਤ ਦੇ ਸਹੁਰਿਆਂ ਦਾ, ਤੇ ਇਹ ਕਿਹੜੇ ਬੈੱਡਾਂ ਦੀਆਂ ਮੈਨੂੰ ਫੋਟੋਆਂ ਪਾਈ ਜਾਂਦੀ ਹੈ? ਇਹਦਾ ਇਰਾਦਾ ਨਾ ਭਾਬੀ ਨੂੰ ਪਾਉਣੀ ਆ ਤੇ ਭਾਬੀ ਜਿੱਦ ਕਰੂਗੀ ਤੇ ਇਹ ਵੀ ਲਿਆਉਣਗੇ, ਤੇ ਭਾਬੀ ਦੇ ਅੱਗੇ ਆਹ ਘਰ ਛੱਡਣ ਨੂੰ ਫਿਰਨ ਡਈ ਹੈ ਤੇ ਇਹ ਹੋਰ ਵਿੱਚ ਪਵਾੜਾ ਪਾਉਣ ਨੂੰ ਫਿਰਨ ਡਈ ਹੈ। ਜੇ ਇਹਨਾਂ ਨੂੰ ਪਤਾ ਲੱਗ ਗਿਆ ਤੇ ਜਨਾਨੀ ਨੂੰ ਤਾਂ ਮਨਾਉਣਾ ਤੇ ਪਚਾਨਵਿਆਂ ਦਾ ਘਾਟਾ। ਜਨਾਨੀ ਤੇ ਪਹਿਲਾਂ ਸੂਟ ਮੰਗ ਲੈਂਦੀ। ਹੁਣ ਜੇ ਮੈਂ ਸੁਮਨ ਨੂੰ ਕਿਹਾ, ਮਨਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਕਹਿਣਾ ਪਹਿਲਾਂ ਮੈਨੂੰ ਇਹਦੇ ਨਾਲ ਦੇ ਬੈੱਡ ਲਿਆ ਕੇ ਦਿਓ। ਇਹ ਤੇ ਮਹਿੰਗੇ ਹੀ ਬੜੇ ਹੋਣੇ ਆ, ਇਹ ਕਿ ਪੈ ਪੈਸੇ ਵਾਲੀ ਸ਼ਾਮੀ ਦਾ ਕੰਮ ਵਾ। ਪਰ ਇਹ ਗਈ ਕਿੱਥੇ ਹੈ? ਕਿੱਥੋਂ ਫੋਟੋਆਂ ਪਾਉਣ ਡਈ ਮੈਨੂੰ ਇਹ? ਆਹ ਕਿਹੜੇ ਬੰਦੇ ਦੀ ਫੋਟੋ ਆ? ਇਹ ਕਿਹੜੀ ਚੋਰੀ ਹੋਈ ਭਲਾ?